ਨਮਸਤੇ, ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ। ਅੱਜ ਆਪਾਂ ਪਹਿਲੀ ਕਲਾਸ ਦੀ ਮੌਖਿਕ ਕਵਿਤਾ ਪੜ੍ਹਨ ਲੱਗੇ ਹਾਂ, ਮੈਡਮ ਜੀ ਨਮਸਤੇ। ਮੈਡਮ ਜੀ ਨਮਸਤੇ, ਸੋਹਣੇ ਸਾਡੇ ਬਸਤੇ, ਸੋਹਣੀ ਤੁਹਾਡੀ ਸਕੂਟਰੀ, ਸਾਨੂੰ ਵੀ ਦੇ ਦਿਓ ਝੂਟੀ। ਰੱਜ ਕੇ ਅਸੀਂ ਪੜ੍ਹਨਾ ਹੈ, ਰੱਜ ਰੱਜ ਕੇ ਅਸੀਂ ਪੜ੍ਹਨਾ ਹੈ, ਅਸੀਂ ਵੀ ਟੀਚਰ ਬਣਨਾ ਹੈ, ਅਸੀਂ ਵੀ ਟੀਚਰ ਬਣਨਾ ਹੈ। ਇੱਕ ਵਾਰ ਦੁਬਾਰਾ ਰਿਪੀਟ ਕਰਦੇ ਹਾਂ। ਮੈਡਮ ਜੀ ਨਮਸਤੇ, ਸੋਹਣੇ ਸਾਡੇ ਬਸਤੇ, ਸੋਹਣੀ ਤੁਹਾਡੀ ਸਕੂਟਰੀ, ਸਾਨੂੰ ਵੀ ਦੇ ਦਿਓ ਝੂਟੀ। ਰੱਜ ਰੱਜ ਕੇ ਅਸੀਂ ਪੜ੍ਹਨਾ ਹੈ, ਅਸੀਂ ਵੀ ਟੀਚਰ ਬਣਨਾ ਹੈ। ਇਹ ਰਾਈਮਸ ਪੋਇਮ ਆ, ਤਾਂ ਕਰਕੇ ਇਸ ਨੂੰ ਗਾਇਨ ਕਰਕੇ, ਮਤਲਬ ਗਾ ਕੇ ਪੜ੍ਹਨਾ ਵਾ। ਮੈਡਮ ਜੀ ਨਮਸਤੇ। ਸੋ ਕਿੱਦਾਂ ਲੱਗੀ ਤੁਹਾਨੂੰ ਪੋਇਮ, ਕਮੈਂਟ ਕਰਕੇ ਦੱਸਿਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਚੈਨਲ ਤੇ ਬਣੇ ਰਹੋ, ਸਬਸਕ੍ਰਾਈਬ ਕਰਿਓ। ਮਿਲਦੇ ਨਵੀਂ ਵੀਡੀਓ 'ਚ, ਧੰਨਵਾਦ।